ਓਕੇ।
ਆਊਟਸਾਈਡਰਸ ਲਈ ਜੇ ਤੇ ਉਹ ਇਕੱਲੇ ਆਂਦੇ ਆ ਡੋਰ ਦੇ ਉੱਪਰ ਤੇ ਫਿਰ ਦੱਸਦੇ ਆ ਕਿ ਕੋਈ ਆਇਆ।
ਜੀ। ਜੀ।
ਜੇ ਓਨਰ ਨਾਲ ਚਲਾ ਗਿਆ ਉਹਨਾਂ ਨੂੰ ਰਿਸੀਵ ਕਰਨ, ਉਸ ਤੋਂ ਬਾਅਦ ਇਹਨਾਂ ਦੀ ਡਿਊਟੀ ਖਤਮ ਹੈ, ਕੁਝ ਨਹੀਂ ਕਹਿੰਦੇ।
ਹਾਂਜੀ। ਖਤਮ।
ਹਾਂ, ਸਮਝਦਾਰ ਹੈ ਕਿ ਹੁਣ ਮਾਲਿਕ ਕੋਲ ਆ ਗਿਆ।
ਵੀ ਹੁਣ ਤੁਸੀਂ ਆਜ਼ਾਦ ਹੋ। ਪੂਰਾ ਪੇਸ਼ੈਂਸ ਹੈਗੇ ਇਹਦੇ ਚ।
ਪੇਸ਼ੈਂਸ ਬਹੁਤ ਜ਼ਿਆਦਾ ਜੀ। ਦੀ ਸ਼ਕਲ ਸੂਰਤ ਤੇ ਇਹਦੀ ਨੇਚਰ ਦੋਨੋਂ ਹੀ ਲਾਇਨ ਵਰਗੀਆਂ
ਜੀ। ਜੀ।
ਇਹਨੂੰ ਰੱਖਣ ਦਾ ਇੱਕ ਅਲੱਗ ਹੀ ਰਾਇਲ ਸਟੇਟਸ ਹੈ, ਆਨੰਦ ਹੈ।
ਬਿਲਕੁਲ। ਕਿੱਦਾਂ ਦੀ ਸੰਭਾਲ ਕਰਦੇ ਆ?
ਇਹਦੇ ਲਈ ਅਲੱਗ-ਅਲੱਗ ਕੰਪਨੀਆਂ ਦੇ ਫਰ ਵਧਾਉਣ ਵਾਲੇ ਟੌਨਿਕ ਵੀ ਆਉਂਦੇ ਆ ਜੀ, ਜਾਂ ਘਰ ਤੁਸੀਂ ਇਹਦੀ ਡਾਈਟ ਦੇ ਵਿੱਚ ਨਾਰੀਅਲ ਤੇਲ ਜਾਂ ਕੋਈ ਵੀ ਅੱਛਾ ਆਇਲ ਐਡ ਕਰ ਸਕਦੇ।
ਜੀ। ਜਿਹੜਾ ਨਾਰੀਅਲ ਤੇਲ ਹੈ, ਮਤਲਬ ਆਪਾਂ ਡਾਈਟ ਦੇ ਵਿੱਚ ਇਦਾਂ ਹੀ ਪਾ ਦੇਣਾ ਕਿੱਦਾਂ ਕੋਈ ਪਕਾ ਕੇ ਜਾਂ?
ਹਾਂਜੀ, ਨਹੀਂ, ਮਿਕਸ ਕਰਕੇ ਉਦਾਂ ਹੀ ਮਿਕਸ ਕਰਦੇ।
ਅੱਛਾ, ਜਿਹੜੀ ਵੀ ਆਪਾਂ ਡਾਈਟ ਦਿੰਦੇ ਉਹਦੇ ਵਿੱਚ ਪਾ ਸਕਦੇ।
ਹਾਂਜੀ,
ਹਾਂਜੀ, ਸਵਾਗਤ ਹੈ ਆਪਣੇ RTV channel NEELOWAL ਦੇ ਉੱਤੇ। ਅੱਜ ਅਸੀਂ ਖੜੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਇੱਥੇ ਬਹੁਤ ਵੱਡਾ ਡੌਗ ਸ਼ੋਅ ਹੋ ਰਿਹਾ। ਗਰਾਊਂਡ ਦੇ ਵਿੱਚ ਖੜੇ ਆਪਾਂ।
ਕੋਠੀ ਦੇ ਲਾਗੇ 2 ਨੰਬਰ ਕੈਬਿਨ,
ਇੱਧਰ ਸਰ ਬੈਠੇ ਨੇ, ਇਹਨਾਂ ਕੋਲੇ ਬਹੁਤ ਹੀ ਕਮਾਲ ਦਾ ਡੌਗ ਆ, ਵੱਖਰੀ ਬਰੀਡ ਆ, ਤੁਹਾਨੂੰ ਦਿਖਾਉਣੇ ਆ।
ਸਫਾਈ ਵਾਸਤੇ ਇੱਥੇ ਪਹੁੰਚੋ ਜੀ।
ਬਹੁਤ ਸੋਹਣਾ ਸਟਰਕਚਰ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆ ਜਾਓ। ਆਹ ਦੇਖੋ, ਪਹਿਲਾਂ ਤੁਸੀਂ ਡੌਗ ਦੇਖੋ ਚੰਗੀ ਤਰ੍ਹਾਂ, ਦੇਖੋ ਕੁਆਲਿਟੀ ਚੈੱਕ ਕਰੋ, ਇਹਦਾ ਬੋਨ ਸਟਰਕਚਰ, ਇਹਦਾ ਹੈੱਡ ਫੇਸ ਬਿਲਕੁਲ ਐਨ A1, ਬਹੁਤ ਹੀ ਸੋਹਣਾ ਸਾਨੂੰ ਲੱਗਿਆ ਬੱਚਾ। ਮੈਂ ਚੱਲ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਨਾ। ਸਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਹੋਰ ਸੁਣਾਓ, ਕਿੱਥੋਂ ਆਏ ਜੀ ਆਪਾਂ?
ਅਸੀਂ ਅੰਮ੍ਰਿਤਸਰ।
ਲੋਕਲ ਹੋ? ਵਾਹ ਜੀ, ਮੁਬਾਰਕ ਹੈ ਤੁਹਾਡਾ ਨਾ ਇੱਥੇ। ਤੇ ਡੌਗ ਕਿਹੜੀ ਲਾਈਨ ਦਾ, ਇਹਦੇ ਬਾਰੇ ਜਾਣਕਾਰੀ ਲੈਣੀ ਆਪਾਂ ਤੁਹਾਡੇ ਤੋਂ।
ਡੌਗ ਦੀ ਬਰੀਡ ਤਿੱਬਤੀਅਨ ਮੈਸਟਿਫ ਹੈ ਜੀ।
ਹਾਂਜੀ।
ਏਜ ਇਹਦੀ ਕੋਈ 20 ਮਹੀਨੇ ਦੇ ਕਰੀਬ।
ਹਾਂਜੀ।
ਤੇ ਇਹ ਹਿਮਰਤਨ ਕੈਨਲ ਹੈ ਜੀ ਬਰਨਾਲਾ ਦੇ ਵਿੱਚ, ਉਹਨਾਂ ਕੋਲੋਂ ਇਹ ਖਰੀਦਿਆ ਗਿਆ ਸੀ ਬੱਚਾ।
ਓਕੇ। ਮਤਲਬ ਬਰੀਡ ਤੁਸੀਂ ਉੱਥੋਂ ਲੈ ਕੇ ਆਏ ਨੇ।
ਹਾਂਜੀ,
ਅੱਛਾ ਜੀ, ਉਦੋਂ ਤੋਂ ਕਿੰਨੇ ਕਿੰਨੇ ਮਹੀਨੇ ਦਾ ਲੈ ਕੇ ਆਏ ਤੁਸੀਂ ਬੱਚਾ ਇਹ?
ਉਹ 42 ਡੇਜ਼ ਦਾ ਲਿਆਂਦਾ ਸੀ।
42 ਡੇਜ਼।
ਹਾਂਜੀ
ਉਦੋਂ ਦੇ ਤੁਸੀਂ ਹੈਂਡਲ ਕਰਦੇ ਹੋ, ਘਰੇ ਪਾਲਿਆ।
ਹਾਂਜੀ ਹਾਂਜੀ, ਘਰ ਪਰ।
ਘਰ ਦੇ ਵਿੱਚ ਕਿੱਦਾਂ ਦਾ ਇਹਦਾ ਜਿਹੜਾ ਰਹਿਣ ਦਾ ਬਣਦਾ ਵੀ ਮਾਹੌਲ ਕਿੱਦਾਂ ਦਾ ਬਣਾਉਂਦਾ ਹੈ ਘਰੇ?
ਬਹੁਤ ਇੰਟੈਲੀਜੈਂਟ ਬਰੀਡ ਹੈ ਜੀ।
ਹਾਂਜੀ।
ਘਰ ਦੇ ਫੈਮਿਲੀ ਮੈਂਬਰਸ, ਫੈਮਿਲੀ ਦੇ ਪੈਟਸ ਲਈ ਬਹੁਤ ਲਾਇਲ ਹੈ, ਫੇਥਫੁਲ ਹੈ।
ਓਕੇ। ਜੀ। ਓਕੇ।
ਆਊਟਸਾਈਡਰਸ ਲਈ ਜੇ ਤੇ ਉਹ ਇਕੱਲੇ ਆਂਦੇ ਆ ਡੋਰ ਦੇ ਉੱਪਰ ਤੇ ਫਿਰ ਦੱਸਦੇ ਆ ਕਿ ਕੋਈ ਆਇਆ।
ਜੀ। ਜੀ।
ਜੇ ਓਨਰ ਨਾਲ ਚਲਾ ਗਿਆ ਉਹਨਾਂ ਨੂੰ ਰਿਸੀਵ ਕਰਨ, ਉਸ ਤੋਂ ਬਾਅਦ ਇਹਨਾਂ ਦੀ ਡਿਊਟੀ ਖਤਮ ਹੈ, ਕੁਝ ਨਹੀਂ ਕਹਿੰਦੇ।
ਹਾਂਜੀ। ਖਤਮ।
ਹਾਂ, ਸਮਝਦਾਰ ਹੈ ਕਿ ਹੁਣ ਮਾਲਿਕ ਕੋਲ ਆ ਗਿਆ।
ਵੀ ਹੁਣ ਤੁਸੀਂ ਆਜ਼ਾਦ ਹੋ। ਪੂਰਾ ਪੇਸ਼ੈਂਸ ਹੈਗੇ ਇਹਦੇ ਚ।
ਪੇਸ਼ੈਂਸ ਬਹੁਤ ਜ਼ਿਆਦਾ ਜੀ।
ਠੀਕ ਹੈ।
ਹਾਂ
ਮਤਲਬ ਨਹੀਂ ਆਪਾਂ ਘਰੇ ਕੋਈ ਜਾਂਦਾ ਨਾ, ਆਪਾਂ ਕਹਿਣ ਤੇ ਵੀ ਡੌਗ ਹੁੰਦਾ ਜਿਹੜਾ, ਉਹਨੇ ਘਰ ਚੱਕਣ ਵਾਲਾ ਕਰਿਆ ਹੁੰਦਾ, ਮੈਂ ਪੰਜਾਬੀ ਚ ਕਹਿੰਦਾ ਭੌਂਕਦਾ ਬਹੁਤ ਹੁੰਦਾ ਹਨਾ, ਤੇ ਇਹ ਮਤਲਬ ਤੁਹਾਡੇ ਕਹਿਣ ਦੇ ਉੱਤੇ ਸ਼ਾਂਤ ਹੋ ਜਾਂਦਾ।
ਹਾਂ ਹਾਂਜੀ ਹਾਂਜੀ, ਬਿਲਕੁਲ ਸ਼ਾਂਤ ਹੋ ਜਾਂਦੇ।
ਅੱਛਾ ਜੀ।
ਹਾਂਜੀ।
ਤੇ ਇਹਨੂੰ ਡਾਈਟ ਵਗੈਰਾ ਕੀ ਦੇ ਰਹੇ ਆਪਾਂ?
ਡਾਈਟ ਇਹਨੂੰ ਜਿਹੜੀ ਘਰ ਦੀ ਡਾਈਟ ਦੇ ਵਿੱਚ ਦਹੀਂ, ਰੋਟੀ ਤੇ ਮਸਤ ਹੈ ਜੀ, ਚਾਵਲ।
ਜੀ।
ਉਹਦੇ ਇਲਾਵਾ ਇਹਨੂੰ ਡੌਗ ਫੂਡ ਅੱਛੀ ਕੰਪਨੀ ਦਾ ਉਹ ਅਸੀਂ ਇਹਨਾਂ ਨੂੰ ਦਿੰਦੇ ਹਾਂ।
ਓਕੇ। ਉਹ ਬਾਜ਼ਾਰ ਚੋਂ ਵੀ ਲੈ ਕੇ ਦੇਵੇ।
ਹਾਂਜੀ।
ਠੀਕ ਹੈ ਜੀ। ਇਹ ਦੂਜੀ ਗੱਲ ਹੈਗੀ ਬੋਡੀ ਸਟਰਕਚਰ ਜਿਹੜਾ ਇਹਦਾ ਦੂਜੀ ਬਰੀਡ ਨਾਲੋਂ ਵੱਖਰਾ ਹੁੰਦਾ ਹੈ ਨਾ, ਇਹਦਾ weight ਲਾ ਲਓ, ਇਹਦਾ ਬੋਨ ਸਾਈਜ਼ ਲਾ ਲਓ, ਉਹਨੂੰ ਮੇਨਟੇਨ ਰੱਖਣ ਵਾਸਤੇ ਆਪਾਂ ਕੀ ਇਹਨੂੰ ਕੋਈ ਖਾਸ ਡਾਈਟ ਵਗੈਰਾ ਦਿੰਦੇ ਆ ਕਿ
ਹਾਂ। ਹਾਂ। ਹਾਂਜੀ, ਇਹਨਾਂ ਨੂੰ ਕੁਛ ਐਕਸਟਰਾ ਕੈਲਸ਼ੀਅਮ ਦੇਣਾ ਪੈਂਦਾ ਹੈ ਕਿਉਂਕਿ ਹਾਂ, ਵੱਡੀਆਂ ਬੋਨਸ ਬਣਾਉਣ ਲਈ ਉਦੋਂ ਜੋ ਸਪਲਾਈ ਆ ਉਹ ਸਾਨੂੰ ਦੇਣੀ ਪਏਗੀ।
ਦੂਜੀ ਬਰੀਡ ਨਾਲੋਂ? ਜੀ। ਓਕੇ।
ਅੱਛਾ ਕੈਲਸ਼ੀਅਮ ਦਿੰਦੇ ਰਵਾਂਗੇ ਤੇ ਸਾਈਜ਼ ਪ੍ਰੋਪਰ ਨਿਕਲੇਗਾ ਤੇ ਥੋੜੀ ਐਕਸਰਸਾਈਜ਼ ਵੀ ਜ਼ਰੂਰੀ ਹੈ।
ਜੀ। ਜੀ, ਆਪਾਂ ਗੱਲ ਕਰਦੇ ਸੀਗੇ ਵੀ ਇਹਦਾ ਸੁਭਾਅ ਹੈਗਾ ਵੀ ਮੰਨ ਲਓ ਪੇਸ਼ੈਂਸ ਵੀ ਇਹਦੇ ਚ ਹੈਗੇ, ਵਧੀਆ ਸੁਭਾਅ ਇਹਦਾ।
ਬਿਲਕੁਲ।
ਤੇ ਇੱਕ ਚੀਜ਼ ਹੋਰ ਦੱਸੋ ਤੁਸੀਂ ਵੀ ਇਹਨੂੰ ਇਹੀ ਬਰੀਡ ਕਿਉਂ ਰੱਖੀ? ਜਨਤਾ ਮੈਂ ਦੇਖਦਾ ਇੱਥੇ ਆਪਾਂ ਸੋਚ ਵੀ ਦੇਖਾਂਗੇ ਹਨਾ ਵੀ ਕੋਈ ਖੇਡਾਂ ਵਰਗੇ ਡੌਗ ਜੇ ਨਿੱਕੇ ਨਿੱਕੇ ਜੇ, ਕੋਈ ਕਿੱਦਾਂ ਦਾ ਕੋਈ ਕਿੱਦਾਂ ਦਾ, ਰੰਗ ਬਰੰਗੇ ਡੱਬ ਖੜਬੇ ਜਿਹੇ ਹੁੰਦੇ ਹਨਾ, ਤੇ ਇਹ ਤੁਸੀਂ ਇੱਕ ਸ਼ੇਰ ਵਰਗਾ ਤੁਸੀਂ ਇਹ ਕਿਉਂ ਚੂਜ਼ ਕੀਤਾ ਵੀ ਇਹ ਬਰੀਡ ਰੱਖਣੀ ਆਪਾਂ, ਉਹਦੇ ਚ ਕਾਰਨ ਦੱਸੋ।
ਹਾਂਜੀ। ਇਹਦੀ ਜੀ, ਇਹਦੀ ਸ਼ਕਲ ਸੂਰਤ ਤੇ ਇਹਦੀ ਨੇਚਰ ਦੋਨੋਂ ਹੀ ਲਾਇਨ ਵਰਗੀਆਂ।
ਜੀ। ਜੀ।
ਇਹਨੂੰ ਰੱਖਣ ਦਾ ਇੱਕ ਅਲੱਗ ਹੀ ਰਾਇਲ ਸਟੇਟਸ ਹੈ, ਆਨੰਦ ਹੈ,
ਬਿਲਕੁਲ, ਮਤਲਬ ਕੋਈ ਵੱਖਰਾ ਜਿਹਾ ਮਹਿਸੂਸ ਕਰਦੇ ਆ ਜਦੋਂ ਇਹਨੂੰ ਹੱਥ ਫੜਿਆ ਹੋਇਆ।
ਵੱਖਰਾ ਮਹਿਸੂਸ ਕਰਦੇ ਹਾਂ। ਜਿਸ ਤਰ੍ਹਾਂ ਸ਼ੇਰ ਹੈ ਜੀ, ਜਿੱਦ ਤੱਕ ਉਹਨੂੰ ਭੁੱਖ ਨਹੀਂ ਲੱਗੀ ਉਹ ਬਿਲਕੁਲ ਸ਼ਾਂਤ ਰਹਿੰਦਾ। ਸੋ ਸੁਭਾਅ ਦਾ ਕਿ ਇਹ ਆਪਣੀ ਇੰਟੈਲੀਜੈਂਸੀ ਉਸ ਤਰ੍ਹਾਂ ਹੀ ਸ਼ੋਅ ਕਰਦਾ।
ਜੀ।
ਕੋਈ ਇਸ ਬਰੀਡ ਨੂੰ ਖਾਣ ਦਾ ਲਾਲਚ ਨਹੀਂ ਹੁੰਦਾ, ਕਿਸੇ ਦਾ ਕੋਈ ਡਰ ਨਹੀਂ ਹੁੰਦਾ।
ਜੀ। ਜੀ।
ਇੱਕ ਸ਼ੇਰ ਵਰਗਾ ਪੂਰਾ ਇਹਦਾ ਸੁਭਾਅ ਹੈ।
ਮਤਲਬ ਘਰ ਦੇ ਵਿੱਚ ਵਧੀਆ ਮਾਹੌਲ ਬਣਾ ਕੇ ਰੱਖਦਾ ਤੇ ਮਤਲਬ ਐਂ ਤਾਂ ਨਹੀਂਗਾ ਵੀ ਜਲਦੀ ਤੁਹਾਡੇ ਘਰੇ ਕੋਈ ਆ ਵੜਦਾ ਹੁਣ
ਹਾਂਜੀ। ਨਹੀਂ ਜੀ ਨਹੀਂ, ਇਹ ਜਿਨ੍ਹਾਂ ਨੂੰ ਪਤਾ ਹੈ ਇਹਦੀ ਸ਼ਕਲ ਵੇਖ ਕੇ ਹੀ ਕੋਈ ਹਿੰਮਤ ਨਹੀਂ ਕਰ ਸਕਦਾ ਘਰ ਆ ਤਾਂ।
ਪੂਰਾ। ਹਾਂ, ਬਹੁਤ ਸਾਰੇ ਡੌਗ ਨੇ ਬਿਨਾਂ ਵਜ੍ਹਾ ਤੋਂ ਵੀ ਇਧਰ ਕੋਈ ਲੰਘ ਗਿਆ, ਖੜਕਾ ਹੋ ਗਿਆ, ਉਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ ਹੁੰਦਾ।
ਨਹੀਂ ਜੀ, ਇਹ ਹੁਣ ਤੁਸੀਂ ਦੇਖ ਸਕਦੇ ਹੋ ਆਸ-ਪਾਸ ਕਿੰਨੇ ਵੀਰ ਭਰਾ ਖੜੇ ਆ, ਡੌਗ ਲੈ ਕੇ ਵੀ ਭਾਜੀ ਖੜੇ ਆ।
ਜੀ। ਹਾਂਜੀ।
ਇਹ ਅਨਨੈਸੈਸਰੀ ਬਾਰਕ ਨਹੀਂ ਕਰਦੇ।
ਓਕੇ, ਬਿਨਾਂ ਵਜ੍ਹਾ ਤੋਂ ਮੰਨ ਲਓ ਕਹਿੰਦੇ ਭੌਂਕਦੇ ਨਹੀਂ ਹੈਗੇ ਇਹ।
ਹਾਂਜੀ। ਨਹੀਂ ਨਹੀਂ ਜੀ, ਬਿਲਕੁਲ
ਠੀਕ ਹੈ ਜੀ। ਤੇ ਇਹਦੀ ਤੁਸੀਂ ਬਰੀਡਿੰਗ ਸ਼ੁਰੂ ਕਰਾਈਏ, ਮੀਟਿੰਗ ਵਗੈਰਾ ਹੋਣ ਲੱਗੀ ਜੀ?
ਕਰਾਈ ਹੈ ਜੀ। ਹੁਣ ਮੇਰੇ ਕੋਲ ਪਪਸ ਇਹਨਾਂ ਅੰਦਾਜ਼ਾ 18-19 ਦਿਨ ਦੀ ਏਜ ਦੇ ਹੈਗੇ ਆ
ਜੀ, ਤੁਹਾਡੇ ਕੋਲ ਪਏ ਆ।
ਇਸ ਮੌਕੇ ਤੇ ਹੈਗੇ ਆ ਜੀ, ਫਸਟ ਟਾਈਮ ਮੈਂ ਦੇ।
ਜਦੋਂ ਤੁਸੀਂ ਫਸਟ ਟਾਈਮ ਇਹ ਬੱਚਾ ਲਿਆ ਹਨਾ, ਇਹਦੇ ਕਿੰਨਾ ਖਰਚ ਕੀਤਾ?
ਹਾਂਜੀ। ਇਹ ਮੈਂ ਤੇ 1.25 ਲੱਖ ਰੁਪਏ ਦਾ ਬੱਚਾ ਲਿਆ ਸੀ ਜੀ ਉਹਨਾਂ ਕੋਲ।
1.25 ਲੱਖ ਰੁਪਏ ਦਾ।
ਹਾਂਜੀ।
ਇੰਨੀ ਕੀਮਤ ਹੁੰਦੀ ਹੈ ਇਹਦੀ?
ਕੀਮਤ 42 ਡੇਜ਼ ਦਾ ਸੀ ਤਾਂ 1.25 ਲੱਖ ਦਾ ਦਿੱਤਾ, ਅਦਰਵਾਈਜ਼ ਜਿਹੜੇ 2.5-3 ਮਹੀਨੇ ਦਾ ਕਰਦੇ ਆ ਉਹ 2.5-3 ਲੱਖ ਰੁਪਏ ਦਾ।
ਉਹ 2.5-3 ਲੱਖ, ਇੱਕ ਮਹੀਨੇ ਦਾ 1 ਲੱਖ ਹੋ ਗਿਆ ਫਿਰ ਤੋਂ, ਹਨਾ ਜੀ?
ਹਾਂਜੀ। ਹਾਂਜੀ।
ਸਹੀ ਗੱਲ ਹੈ।
ਹਾਂਜੀ।
ਤੇ ਦੂਜੀ ਗੱਲ ਹੈਗੀ ਆ, ਜਿਵੇਂ ਹੁਣ ਮੈਂ ਤੁਹਾਡੇ ਕੋਲ ਆਇਆ ਹਨਾ, ਮੇਰੇ ਨਾਲ ਜਿਹਨੂੰ ਮੈਂ ਹੈਂਡਲਿੰਗ ਕਰਾਂ ਕੋਈ ਦਿੱਕਤ ਤਾਂ ਨਹੀਂ?
ਹਾਂਜੀ। ਹਾਂਜੀ। ਨਹੀਂ, ਕੋਈ ਗੱਲ ਨਹੀਂ, ਜਦ ਪਤਾ ਕਿ ਓਨਰ ਮੇਰੇ ਕੋਲ ਬੈਠੇ ਆ ਤੇ ਅਲਾਉਡ ਹੈ ਸਭ ਕੁਝ, ਮਤਲਬ ਉਹਨਾਂ ਦੇ ਕੋਈ ਐਕਸ਼ਨ ਨਹੀਂ ਲਈ, ਸਮਝਦਾਰ ਰਹੋ।
ਅੱਛਾ। ਹਾਂਜੀ, ਕੋਈ ਐਕਸ਼ਨ ਨਹੀਂ ਲੈਂਦਾ ਇਹ ਗਲਤ। ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਕੋਟ ਨੂੰ ਮੇਨਟੇਨ ਰੱਖਣ ਵਾਸਤੇ ਜਿਹੜਾ ਕੋਟ ਹੈ ਇਹਦਾ, ਹੇਅਰ ਕੋਟ ਹੈ ਨਾ, ਤੇ ਇਹਨੂੰ ਕੀ ਦੇ ਰਹੇ ਆਪਾਂ, ਕਿੱਦਾਂ ਇਹਦੀ ਸੰਭਾਲ ਕਰਦੇ ਆ?
ਹਾਂਜੀ। ਹਾਂਜੀ। ਇਹਦੇ ਲਈ ਅਲੱਗ-ਅਲੱਗ ਕੰਪਨੀਆਂ ਦੇ ਫਰ ਵਧਾਉਣ ਵਾਲੇ ਟੌਨਿਕ ਵੀ ਆਉਂਦੇ ਆ ਜੀ, ਜਾਂ ਘਰ ਤੁਸੀਂ ਇਹਦੀ ਡਾਈਟ ਦੇ ਵਿੱਚ ਨਾਰੀਅਲ ਤੇਲ ਜਾਂ ਕੋਈ ਵੀ ਅੱਛਾ ਆਇਲ ਐਡ ਕਰ ਸਕਦੇ।
ਜੀ। ਜਿਹੜਾ ਨਾਰੀਅਲ ਤੇਲ ਹੈ, ਮਤਲਬ ਆਪਾਂ ਡਾਈਟ ਦੇ ਵਿੱਚ ਇਦਾਂ ਹੀ ਪਾ ਦੇਣਾ ਕਿੱਦਾਂ ਕੋਈ ਪਕਾ ਕੇ ਜਾਂ?
ਹਾਂਜੀ, ਨਹੀਂ, ਮਿਕਸ ਕਰਕੇ, ਉਦਾਂ ਹੀ ਮਿਕਸ ਕਰਦੇ।
ਅੱਛਾ, ਜਿਹੜੀ ਵੀ ਆਪਾਂ ਡਾਈਟ ਦਿੰਦੇ ਉਹਦੇ ਵਿੱਚ ਪਾ ਸਕਦੇ।
ਹਾਂਜੀ।
ਮਤਲਬ ਕੁਆਂਟੀਟੀ ਕਿੰਨੀ ਦੇ ਸਕਦੇ ਜੀ?
ਕੁਆਂਟੀਟੀ 2 ਚਮਚ ਦੇ।
2 ਚਮਚ ਇਹਨੂੰ ਦੇ ਸਕਦੇ ਹਾਂ ਇੱਕ ਟਾਈਮ, ਚਾਹੇ ਆਪਾਂ ਇਹ ਦੋ ਟਾਈਮ ਕਰਕੇ ਇੱਕ ਇੱਕ ਚਮਚ ਦੇ, ਇੱਕੋ ਟਾਈਮ ਹੀ ਦੇ ਦਿਓ।
ਹਾਂਜੀ। ਹਾਂਜੀ, ਇੱਕੋ ਟਾਈਮ ਹੀ 2 ਚਮਚ। ਹਾਂਜੀ।
ਇਹਦਾ ਡਾਈਟ ਪੀਰੀਅਡ ਦੋ ਟਾਈਮ ਦਾ ਕਿ ਤਿੰਨ ਟਾਈਮ?
ਨਹੀਂ, ਦੋ ਟਾਈਮ।
ਦੋ ਟਾਈਮ ਉਹ ਫਿਕਸ ਰੱਖਿਆ ਹੋਇਆ।
ਹਾਂਜੀ।
ਠੀਕ ਹੈ। ਤੇ ਜਿਹੜਾ ਮੀਟਿੰਗ ਤੁਸੀਂ ਬਾਹਰੇ ਵੀ ਕਰਵਾਈ ਇਹਦੀ ਕਦੇ?
ਹਾਂਜੀ, ਬਾਹਰ ਵੀ ਦੋ ਫੀਮੇਲਸ ਮੇਟ ਹੈ, ਉਹ ਕਨਸੀਵ ਹੈ।
ਓਕੇ, ਉਹਦਾ ਚਾਰਜ ਵਗੈਰਾ ਲੈਂਦੇ ਹੋ ਕੀ?
ਹਾਂਜੀ, ਚਾਰਜ 50,000।
50,000। ਇੱਕ ਚੀਜ਼ ਹੋਰ ਦੱਸੋ ਨਾ, ਜਿਵੇਂ ਅੱਜ ਕੱਲ ਡੌਗ ਲਾਈਨ ਦੇ ਵਿੱਚ ਇੱਕ ਚੀਜ਼ ਹੈਗੀ ਆ, ਕਿਤੇ ਨਾ ਕਿਤੇ ਡਾਊਨਫਾਲ ਹੈਗੀ ਆ, ਮੈਨੂੰ ਮਾਫ ਕਰਿਓ, ਮੈਂ ਮੇਰੀ ਵੀਡੀਓ 'ਚ ਸੁਣਨਗੇ ਵੀ ਜਿਹੜੇ ਮੇਰੇ ਬਰੀਡਰ ਵੀਰ ਨੇ ਵੀ ਉਹ ਕੀ ਕਰਦੇ, ਮਤਲਬ ਇੱਕ ਤੁਹਾਨੂੰ 50,000 ਮਿਲ ਗਿਆ, ਤੁਸੀਂ ਫੀਮੇਲ ਨਹੀਂ ਦੇਖੀ, ਨਾ ਵੇਟ ਚੈੱਕ ਕੀਤਾ, ਨਾ ਉਹਦਾ ਸਟਰਕਚਰ ਚੈੱਕ ਕੀਤਾ, ਮੇਟ ਕਰਾਤੀ।
ਹਾਂਜੀ। ਹਾਂਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਇਦਾਂ ਦਾ ਕੋਈ ਤੁਹਾਡੇ ਵਿੱਚ ਹੈ?
ਅਸੀਂ ਅੱਛੀ ਜਿਹੜੀ ਇਸ ਲੈਵਲ ਦੀ ਫੀਮੇਲ ਹੈ, ਜਿਹੜੀ ਪਿਓਰ ਤਿੱਬਤੀਅਨ ਮੈਸਟਿਫ ਬਰੀਡ ਹੈ।
ਜੀ ਜੀ
ਇੱਕ ਇੰਡੀਆ ਦੇ ਵਿੱਚ ਚੰਦ ਬੰਦੇ ਹੀ ਆ ਜੀ ਜਿਹੜੇ ਇਸ ਬਰੀਡ ਨੂੰ ਪਿਆਰ ਕਰਦੇ ਆ ਔਰ ਮੇਨਟੇਨ ਇਹਦਾ ਸਟੈਂਡਰਡ ਰੱਖਣਾ ਚਾਹੁੰਦੇ ਆ।
ਬਿਲਕੁਲ
ਸਾਡਾ ਪਰਪਸ ਕੋਈ ਪੈਸਾ ਕਮਾਉਣਾ ਨਹੀਂ ਹੈਗਾ।
ਠੀਕ ਹੈ, ਤੁਸੀਂ ਆਪਣਾ ਸ਼ੌਕ ਪੂਰਾ ਕਰਦੇ ਹੋ।
ਸਾਡਾ ਸੋਰਸ ਆਫ ਇਨਕਮ ਬੜਾ ਅੱਛਾ ਆੜਤ ਦਾ ਚੱਲਦਾ, ਬਟ ਇੱਕ ਬਰੀਡ ਦੇ ਨਾਲ
ਠੀਕ ਹੈ, ਠੀਕ ਹੈ, ਵਧੀਆ।
ਆ ਵੇਖ ਲਓ ਕਿੱਥੇ ਮੈਂ।
ਪਿਆਰ ਹੈ।
ਠੀਕ ਹੈ ਜੀ,
ਅੱਜ 35 ਸਾਲ ਤੋਂ ਵੱਧ ਹੋ ਗਏ ਮੈਨੂੰ ਡੌਗ ਸ਼ੋ ਅਟੈਂਡ ਕਰਦੇ ਆ,
ਠੀਕ ਹੈ
ਰਣਜੀਤ ਐਵਨਿਊ ਵਾਲੇ, ਰਣਜੀਤ ਐਵਨਿਊ ਵਾਲੇ ਪਾਸੇ।
ਤੇ ਸਿਰਫ ਸ਼ੌਕ ਲਈ ਅੱਛੀ ਬਰੀਡ ਨੂੰ ਪਾਲਣਾ
ਜੀ,
ਹੂੰ
ਤੇ ਉਹਦੇ ਹੋਰ ਇੰਪਰੂਵ ਕਰਨ ਲਈ ਬਰੀਡ ਕਰਨਾ, ਪੈਸੇ ਕਮਾਉਣਾ ਮੋਟਿਵ।
ਹੂੰ
ਠੀਕ ਹੈ। ਮਤਲਬ ਤੁਸੀਂ ਆਪਣੇ ਸ਼ੌਕ ਲਈ ਕਰ ਰੱਖਿਆ ਹੋਇਆ ਉਹਦੇ ਵਾਸਤੇ।
2 ਮਿੰਟ, ਮੈਂ ਫੋਨ ਕਰਦਾ ਤੁਹਾਨੂੰ। ਇਹ ਵੇਖ ਲਓ।
ਹਾਂ
ਮਤਲਬ ਇਹ ਇੰਨਾ ਕੁ ਤਾਂ ਖਾਈ ਜਾਂਦਾ ਹੋਊ ਮੋਟਾ ਹਿਸਾਬ ਨਾਲ
ਹਾਂਜੀ, ਜੇ ਡਾਈਟ ਦਾ ਇਹਦਾ ਹਿਸਾਬ ਲਾਈਏ ਤੇ ਇਹਦਾ 2 ਲੱਖ ਰੁਪਇਆ ਪਰ ਸਾਲ ਦਾ ਖਰਚਾ ਹੈ।
ਪਰ ਸਾਲ ਦਾ ਖਰਚਾ, ਇੰਨਾ ਤਾਂ ਆਪਣਾ ਨਹੀਂ ਹੁੰਦਾ।
ਹਾਂਜੀ। ਹਾਂਜੀ, ਨਹੀਂ ਹੁੰਦਾ ਜੀ।
ਠੀਕ ਹੈ। ਮਤਲਬ ਕਈ ਵਾਰੀ ਇਦਾਂ ਵੀ ਹੋ, ਜਿਵੇਂ ਤੁਸੀਂ ਹੁਣ ਡਾਈਟ ਦੀ ਗੱਲ ਕਰ ਰਹੇ, ਆਪਾਂ ਨੇ ਵੀ 2 ਲੱਖ ਰੁਪਏ ਇੱਕ ਸਾਲ ਦਾ ਖਾ ਜਾਂਦਾ।
ਹਾਂ ਹਾਂ।
ਕਦੇ ਕੋਈ ਸੁਜੈਸ਼ਨ ਦੇਣ ਵਾਲਾ ਮੇਰੇ ਵਰਗੇ ਮੰਦਬੁੱਧੀ ਵੀ ਬਥੇਰੇ ਹੁੰਦੇ ਨੇ ਵੀ ਤੁਸੀਂ ਘੋੜਾ ਪਾਲ ਲਓ ਜੀ, ਇਹ ਕੁੱਤਾ ਇਹਨੂੰ ਬੱਜੂ ਦਾ ਕੁੱਤੀ ਜਿੱਦਾਂ ਮਰਜ਼ੀ ਹੋਵੇ
ਨਹੀਂ ਜੀ, ਨਹੀਂ ਨਹੀਂ ਨਹੀਂ। ਘੋੜਾ ਵੀ ਦੇਖੋ ਜੀ, ਜਿਸ ਨੂੰ ਘੋੜੇ ਦਾ ਸ਼ੌਂਕ ਹੈ ਉਹ ਤੇ ਕਰੋੜਾਂ ਰੁਪਏ ਤੱਕ ਵੀ ਜਾਂਦਾ।
ਉਹਨੇ। ਬਿਲਕੁਲ,
ਇਹ ਡੌਗ ਵੀ ਚਾਈਨਾ ਦੇ ਵਿੱਚ 12 12.5 ਕਰੋੜ ਤੱਕ ਵਿਕ ਚੁੱਕਾ।
ਹਾਂਜੀ,
ਤੇ ਘੋੜਾ ਵੀ ਆਪਣੀ ਜਗ੍ਹਾ ਜੀ।
ਬਿਲਕੁਲ, ਹਰ ਇੱਕ ਬੰਦੇ ਦੀ ਆਪਣੀ ਹੋਬੀ ਹੈ।
ਹਾਂ ਹਾਂਜੀ। ਹਾਂਜੀ,
ਠੀਕ ਹੈ।
ਅੰਮ੍ਰਿਤਸਰ। ਇੰਟਰਵਿਊ ਚੱਲਦੀ।
ਤੇ ਦੂਜੀ ਆਪਾਂ ਅਗਲੀ ਗੱਲ ਕਰਦੇ ਹਾਂਗੇ। ਇਹ ਤਾਂ ਇਹਦਾ ਹੇਅਰ ਕੋਟ ਦਾ ਵੀ ਹੋ ਗਿਆ ਨਾ ਤੇ ਮੀਟਿੰਗ ਦਾ ਵੀ ਹੋ ਗਿਆ। ਤੇ ਵੀ ਜਿਹੜਾ ਤੁਸੀਂ ਤੁਹਾਡੇ ਕੋਲੇ ਪੱਪ ਹੁੰਦੇ ਆ ਇਹਦੇ, ਤੁਸੀਂ ਕੀ ਪ੍ਰਾਈਸ ਰੱਖੀ ਹੈ?
ਹਾਂਜੀ, ਮੈਂ ਇਹੋ ਜੀ 80,000 ਤੋਂ ਲੈ ਕੇ 1.25 ਲੱਖ।
ਓਕੇ, ਉਹਦੇ ਚ ਜਿਹੜਾ ਆਪਣਾ ਰੇਟ ਦਾ ਡਿਸਟੈਂਸ ਕਿਉਂ ਹੈ?
ਹਾਂਜੀ ਹਾਂ। ਡਿਫਰੈਂਸ ਇਸ ਤਰ੍ਹਾਂ ਹੈ ਜੀ, ਮੇਰੇ ਕੋ ਜੇ ਕਿਸੇ ਨੇ ਚੁਣ ਕੇ ਬੱਚਾ ਲੈਣਾ, pick of the litter, ਹਾਂਜੀ, ਉਹ 1.25 ਲੱਖ ਦਾ ਹੋਏਗਾ।
okay, choose ਕਰਕੇ। ਓਕੇ,
ਤੇ ਜੇ ਉਹਦੀ ਚੁਆਇਸ ਨਹੀਂ ਹੈਗੀ, ਜਿਹੜਾ ਦੇ ਦਈਏ ਤੇ ਫਿਰ 80,000।
ਤੁਸੀਂ ਜਿਹੜਾ ਮਰਜ਼ੀ ਦੇ ਦਿਓ। ਓਕੇ, ਉਹ ਜਿਹੜਾ ਮਰਜ਼ੀ ਤੁਸੀਂ ਦੇ ਦੋਗੇ, ਉਹ 80,000 ਵੀ ਤੁਹਾਡੇ
ਹਾਂਜੀ ਹਾਂਜੀ। ਥੋੜਾ ਥੋੜਾ 19 21 ਸਗੇ ਭਰਾਵਾਂ 'ਚ ਵੀ ਫਰਕ ਹੁੰਦਾ।
ਥੋੜਾ ਜਿਹਾ ਦੱਸਿਓ ਕੀ ਹੁੰਦਾ।
ਇੱਕ 5 ਫੁੱਟ 10 ਇੰਚ ਹੁੰਦਾ, ਇੱਕ 6 ਫੁੱਟ ਹੋ ਜਾਂਦਾ ਬਸ।
ਪਰ ਠੀਕ ਹੈ, ਉਹਦਾ ਪੂਰਾ ਗਰੋ ਅਪ ਦੇ ਵਿੱਚ ਹੀ ਫਰਕ ਹੁੰਦਾ ਹੈ ਜੀ।
ਹਾਂਜੀ ਹਾਂ, ਥੋੜਾ ਥੋੜਾ ਫੀਚਰਸ ਦਾ ਹੀ ਫਰਕ ਹੁੰਦਾ ਜੀ।
ਠੀਕ ਹੈ, ਮਤਲਬ ਉਹਦਾ ਬਾਡੀ ਸਟਰਕਚਰ ਦੇ ਵਿੱਚ ਜਾਂ ਕਈ ਵਾਰ ਜਿਵੇਂ ਹੈਲਦੀ ਹੁੰਦੀ ਆ ਜੰਮਦੀ, ਇਹ ਵੀ ਹੁੰਦਾ।
ਹਾਂਜੀ ਹਾਂ ਹਾਂਜੀ। ਹਾਂ, ਹਾਂਜੀ, ਥੋੜਾ ਜਿਹਾ ਫੀਚਰ ਇੱਕ ਬੜੀ ਬਰੀਕ ਨਿਗਾਹ ਚਾਹੀਦੀ ਉਹਦੇ।
ਇਹ ਤੁਸੀਂ ਕਿਹਾ ਵੀ 15 ਸਾਲ ਤੋਂ ਲੈ ਕੇ ਤੁਸੀਂ ਬਰੀਡਿੰਗ ਦਾ ਕੰਮ ਕਰ ਰਹੇ ਹੈਗੇ ਨਾ, ਚਲੋ ਡੌਗ ਲਾਈਨ ਦੇ ਵਿੱਚ ਤੁਹਾਨੂੰ ਇੰਟਰਸਟ ਹੈਗਾ।
35 ਸਾਲ ਤੋਂ ਵੱਧ ਹੋ ਗਏ।
35 ਸਾਲ ਤੋਂ, ਸੌਰੀ, 35 ਸਾਲ ਤੋਂ।
ਹਾਂਜੀ।
ਇੱਕ ਗੱਲ ਦੱਸੋ ਕਿ ਇੱਕ ਜਿਵੇਂ ਬੱਚੇ ਦਾ ਇੰਨਾ ਵੀ ਫਰਕ ਹੁੰਦਾ ਵੀ ਜਿਹੜਾ ਫਸਟ ਟਾਈਮ, ਜਿਹੜਾ ਪਹਿਲੇ ਟਾਈਮ ਦੇ ਵਿੱਚ ਬੱਚੇ ਨੇ ਜਨਮ ਲਿਆ
ਸਰ, ਉਹ ਕੋਈ ਫਰਕ ਨਹੀਂ।
ਜਾਂ ਇੱਕ ਨੇ ਬਾਅਦ ਦੇ ਵਿੱਚ ਜਨਮ ਲਿਆ,
ਅੰਦਰ ਉਹਦੀ ਬੱਚੇਦਾਨੀ ਦੇ ਵਿੱਚ 6, 7, 8 ਬੱਚੇ ਆ, ਕੋਈ ਵੀ ਪਹਿਲੇ ਬਾਹਰ ਆ ਸਕਦਾ, ਪਹਿਲੇ ਔਰ ਬਾਅਦ ਵਾਲੇ ਦਾ ਇਹਦਾ ਕੋਈ ਮਤਲਬ
ਜੀ, ਇਹਦਾ ਕੋਈ ਮਤਲਬ ਵੀ ਜਾਂ ਕਿਵੇਂ ਕਹਿੰਦੇ ਵੀ ਪਹਿਲਾ ਜਿਹੜਾ ਬੱਚਾ ਉਹ ਹੈਲਦੀ ਹੋਵੇ, ਦੂਜੇ ਕਿਤੇ ਫਰਕ ਹੋਵੇ ਐਦਾਂ?
ਇਹ ਹੈਗਾ ਕਿ ਕੁਝ ਬੱਚੇ ਐਕਟਿਵ ਜ਼ਿਆਦਾ ਹੁੰਦੇ ਆ, ਮਾਂ ਦਾ ਜ਼ਿਆਦਾ ਫੀਡ ਲੈਂਦੇ ਆ ਔਰ ਉਹਦੇ ਬਾਅਦ ਜਦੋਂ ਅਸੀਂ ਪਾਲਨੇ ਆ, ਉਹਦੀ ਡਾਈਜੈਸ਼ਨ ਪਾਵਰ ਅੱਛੀ ਹੁੰਦੀ ਹੈ, ਉਹਨੂੰ ਖਾਧਾ ਪੀਤਾ ਲੱਗਦਾ।
ਜੀ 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 ਜੀ
ਕਈ ਬੱਚਿਆਂ ਦੀ ਡਾਈਜੈਸ਼ਨ ਵੀਕ ਹੁੰਦੀ ਹੈ ਤੇ ਉਹ ਨਹੀਂ ਬਣ ਪਾਉਂਦੇ।
ਜੀ ਜੀ
ਸ਼ੁਰੂ 'ਚ ਹੈਲਦੀ ਵੀ ਹੋਏਗਾ, ਲੇਕਿਨ ਬਾਅਦ ਦੇ ਵਿੱਚ ਜਾ ਕੇ ਉਹ ਨਹੀਂ ਬਣ ਪਾਉਂਦਾ।
ਜੀ
ਜਾਂ ਤੇ ਉਹਦੇ ਓਨਰ 'ਚ ਕਮੀ ਹੁੰਦੀ ਹੈ, ਉਹ ਅੱਛੀ ਡਾਈਟ ਨਹੀਂ ਦੇ ਪਾਉਂਦਾ, ਜਾਂ ਬੱਚੇ ਦੀ ਡਾਈਜੈਸ਼ਨ ਵੀਕ ਹੁੰਦੀ ਹੈ।
ਜੀ ਜੀ।
ਹਾਂਜੀ
ਸਰ, ਬਹੁਤ ਵਧੀਆ ਜਾਣਕਾਰੀ ਲੱਗੀ ਤੁਹਾਡੀ, ਬਹੁਤ ਵਧੀਆ ਤੁਹਾਡਾ ਡੌਗ ਹੈ ਤੇ ਅੱਜ ਤੁਸੀਂ ਸ਼ੋਅ ਲਾਉਣ ਵਾਸਤੇ ਇਹਨੂੰ ਲੈ ਕੇ ਆਏ ਹੋ ਨਾ, ਤੇ ਸ਼ੋਅ ਦੇ ਵਿੱਚ ਕਿੱਦਾਂ ਪਰਫਾਰਮ ਕੀਤੀ ਇਹਨੇ, ਉਹ ਵੀ ਆਪਾਂ ਦੇਖਾਂਗੇ ਹਨਾ।
ਹਾਂਜੀ ਹਾਂਜੀ
ਤੇ ਕਈ ਵਾਰੀ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਤੋਂ ਪੰਪ ਪਰਚੇਜ ਕਰਨਾ ਹੁੰਦਾ ਜਾਂ ਮੀਟਿੰਗ ਵਗੈਰਾ ਲੈਣੀ ਹੋਵੇ, ਤੇ ਉਹਦੇ ਵਾਸਤੇ ਤੁਸੀਂ ਕੰਟੈਕਟ ਨੰਬਰ ਦੇ ਦਿਓ।
ਹਾਂਜੀ ਹਾਂਜੀ ਹਾਂਜੀ। ਮੋਬਾਈਲ ਨੰਬਰ ਹੈ ਜੀ 9417015477।
ਜੀ ਜੀ।
Hello, hello,
ਤੇ ਲੋਕੇਸ਼ਨ ਕੀ ਆ ਆਪਣੀ ਜੀ?
location ਹੈ ਜੀ ਅੰਮ੍ਰਿਤਸਰ, ਇਸ ਟਾਈਮ ਗੇਟ ਹਕੀਮਾਂ ਦੇ ਕੋਲ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮਨੋਜ ਸ਼ਰਮਾ ਮੇਰਾ ਨਾਮ ਹੈ ਜੀ।
hello,
ਠੀਕ ਹੈ ਜੀ।
ਕੈਨਲ ਦਾ ਨਾਮ ਮੌਜੂ ਕੈਨਲ ਹੈ ਜੀ।
ਮੌਜੂ ਕੈਨਲ, ਮਨੋਜ ਸ਼ਰਮਾ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਲਓ। ਕਿਸੇ ਨੂੰ ਜ਼ਰੂਰਤ ਹੈ, ਕੋਈ ਬਰੀਡ ਬਾਰੇ ਜਾਣਕਾਰੀ ਲੈਣੀ ਹੈ, ਕੋਈ ਹੋਰ ਜਾਂ ਪੱਪ ਪਰਚੇਜ ਕਰਨਾ, ਮੀਟਿੰਗ ਵਗੈਰਾ ਕਰਾਉਣੀ ਹੈ,
ਹਾਂਜੀ।
hello, hello, hello.
ਤੁਸੀਂ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਤੁਹਾਡੀ।